ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਪੱਧਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਨੇੜੇ ਸੁਰ ਸਿੰਘ ਦੇ ਦੋਸਤੋ ਅੱਜ ਆਪਾਂ ਪਹੁੰਚੇ ਹਾਂ। ਬਿਲਕੁਲ ਨੇੜੇ ਸੁਰ ਸਿੰਘ ਦੇ ਇਹ ਪਿੰਡ ਹੈਗਾ। ਇੱਕ ਪਾਸੇ ਮਾਲੂਵਾਲ ਪਿੰਡ ਵੀ ਥੋੜੀ ਦੂਰੀ ਤੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਪੱਧਰੀ ਕਰਨੀ ਆ। ਬਿਲਕੁਲ ਇੱਕ ਨਾਰਮਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਇੱਕ ਤੁਹਾਨੂੰ ਵਹਿੜ ਦਿਖਾਉਣੀ ਆ। ਗੱਭਣ ਆ, ਤਿਆਰੀ ਤੇ ਆ ਦੋਸਤੋ, ਦਿਨ ਲੈਂਦੀ ਹਜੇ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ 25 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆਂ। ਟਾਈਮ ਤੁਸੀਂ ਨੋਟ ਕਰ ਸਕਦੇ ਜੇ, ਕੋਈ ਸ਼ਾਮ ਦੇ 3 ਵਜੇ ਦਾ ਸਮਾਂ। ਸੋ ਬਿਲਕੁਲ ਘਰੇਲੂ ਵਹਿੜ ਆ। ਸੋ ਕਿਸੇ ਤਰ੍ਹਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ। ਬਹੁਤੇ ਵੀਰ ਜਿਹੜੇ ਆ ਦੋਸਤੋ ਘਰੇਲੂ ਘਰ ਦੇ ਵਿੱਚੋਂ ਪਸ਼ੂ ਖਰੀਦਣਾ ਚਾਹੁੰਦੇ ਆ, ਸੋ ਉਹਨਾਂ ਲਈ ਵੀ ਕਾਫੀ ਵਧੀਆ ਇੱਕ ਜਿਹੜਾ ਦੋਸਤੋ ਮੌਕਾ ਹੈ। ਬਾਕੀ ਉਹਨਾਂ ਨੂੰ ਵੀ ਪਹਿਲ ਹੈਗੀ ਜਿਹੜੇ ਘਰੋਂ ਪਸ਼ੂ ਖਰੀਦਣਾ ਚਾਹੁੰਦੇ ਆ। ਸੋ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਸੋ ਮਿਲਕ ਰਿਕਾਰਡ ਪਿਛਲੇ ਸੂਬੇ ਦਾ ਇਹਦਾ ਤੇ ਹੁਣ ਕਿੰਨੇ ਦਿਨ ਬਾਕੀ ਹੈ, ਕੀ ਰੇਟ ਭਾਅ ਪੜਤਾ ਪੁੱਛ ਲੈਂਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਿਓ।
ਸੁਖਦੇਵ ਸਿੰਘ ਨਾਮ ਜੀ।
ਅੱਛਾ ਸੁਖਦੇਵ ਵੀਰ, ਪਸ਼ੂ ਆਪਣੇ ਬਿਲਕੁਲ ਘਰੇਲੂ ਪਸ਼ੂਆਂ ਦੇ ਵਿੱਚੋਂ ਇੱਕ ਆਪਾਂ ਅੱਜ ਵੈੜ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ, ਘਰ ਦੀ ਆੜ ਹੈ ਜੀ।
ਠੀਕ ਆ।
ਹਾਂਜੀ,
ਅੱਛਾ ਵੀਰ, ਸੂਆ ਦੱਸ ਦਈਏ ਕਿੰਨਵਾਂ ਸੂਣ ਜਾ ਰਹੀ ਆ?
ਇਹ ਤੇ ਤੀਜੇ ਸੂਏ ਸੂਣਾ ਵੀਰ ਜੀ ਨੇ।
ਤੀਜਾ ਸੂਆ ਜੀ।
ਹਾਂਜੀ, ਦਿਨ 28 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਇੱਕ ਦੋ ਹੋ ਸਕਦਾ ਵੱਧ ਲੈ ਜੀ ਵੀਰ ਜੀ।
ਦਿਨ ਕਿੰਨੇ ਕੁ ਲੈ ਜੂ ਅਜੇ? ਠੀਕ ਹੈ ਜੀ।
ਹਾਂਜੀ,
ਤੇ ਹੈ ਆਪਣੇ ਘਰ ਦੀ ਵੈੜ ਹੀ ਆ?
ਘਰ ਦੀ ਵੈੜ ਵੀਰ ਜੀ, ਆਪਾਂ ਚੋਏ ਘਰੇ।
ਪਹਿਲੇ ਦੋ ਸੂਬੇ ਆਪਾਂ ਘਰੇ ਪੀਤਾ ਚੋਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਪਹਿਲੇ ਸੂਬੇ ਜਾਂ ਦੂਜੇ ਸੂਬੇ ਦਾ ਕੀ ਵੀਰ ਮਿਲਕ ਰਿਕਾਰਡ ਕੀ ਰਿਹਾ ਇਹਦਾ?
ਇਹ 25 ਲੀਟਰ ਦਾ ਸੀ ਦੂਜੇ ਸੂਏ ਦਾ।
ਦੂਜੇ ਸੂਬੇ ਦਾ।
ਹਾਂਜੀ ਹਾਂਜੀ।
ਤੇ ਪਹਿਲੇ ਸੂਬੇ ਦਾ ਕੀ ਸੀਗਾ ਜੀ?
ਪਹਿਲੇ ਇੱਥੇ 20 21 ਦੇ ਲੱਗ ਰਿਹਾ ਸੀ।
20 21 ਲੀਟਰ।
ਹਾਂਜੀ ਹਾਂਜੀ ਹਾਂਜੀ, ਚੰਗੀ ਸਟਾਰਟਿੰਗ ਸੀ।
ਚੰਗੀ ਸਟਾਰਟਿੰਗ ਰਹੀ ਹੈ ਪਹਿਲੇ ਸੂਬੇ ਤੋਂ।
ਹਾਂਜੀ
ਤੇ ਮਦਰ ਵੀ ਇਸੇ ਦੀ ਆਪਣੇ ਕੋਲ ਹੀ ਰਹੀ ਹੈ।
ਹਾਂਜੀ, ਮਦਰ ਵੀ ਆਪਣੇ ਕੋਲ ਹੀ ਸੀ, ਉਹਦਾ ਵੀ ਚੰਗਾ ਰਿਕਾਰਡ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਹੁਣ ਲਿਖਤੀ ਤੌਰ ਤੇ ਦਿਨ ਵੀਰ ਜਿਹੜੇ ਲਿਖਿਆ ਸੁਖਦੇਵ ਕੋਈ ਹੁਣ 28 ਨੂੰ ਦਿਨ ਪੂਰੇ ਆ, ਉੱਪਰ ਲੈ ਕੇ ਜਾ ਸਕਦੀ ਹੈ ਨਾ।
ਉਹ 28 ਤਰੀਕ ਹੈ। ਹਾਂਜੀ ਹਾਂਜੀ, 28 ਨੂੰ ਦਿਨ ਪੂਰੇ ਹੁੰਦੇ ਆ। ਹਾਂਜੀ, ਉੱਪਰ ਖੜ ਸਕਦੇ ਇੱਕ ਦੋ ਦਿਨ।
ਠੀਕ ਆ।
ਹਾਂਜੀ,
ਸੋ ਦੋਸਤੋ 28 ਨਵੰਬਰ ਨੂੰ ਜਿਹੜੇ ਦਿਨ ਪੂਰੇ ਆ, 3 ਦਿਨ ਹਜੇ ਬਾਕੀ ਆ ਦਿਨ ਪੂਰੇ ਹੋਣ ਦੇ ਵਿੱਚ। ਹਾਈਟ ਕੱਦ ਜ਼ਰੂਰ ਆਪਾਂ ਮੈਂਸ਼ਨ ਕਰ ਦਿੰਨੇ ਆ। ਹਾਈਟ ਕੱਦ ਦੋਸਤੋ ਇੱਕ ਨਾਰਮਲ ਫਾਰਮ ਵਾਲੀਆਂ ਵਹਿੜਾਂ ਹੁੰਦੀਆਂ ਫੁੱਲ ਵੱਡੇ ਹਾਈਟ ਕੱਦ ਵਾਲੀਆਂ, ਉਹਨਾਂ ਤੋਂ ਥੋੜਾ ਜਿਹਾ ਤੁਸੀਂ ਮਾਈਨਸ ਗਿਣ ਸਕਦੇ ਜੇ। ਠੀਕ ਆ ਜੀ। ਵਿੱਚ ਵਿਚਾਲੇ ਵਾਲਾ ਸਾਈਜ਼ ਆ, ਇੱਕ ਮੀਡੀਅਮ ਸਾਈਜ਼ ਆ ਤੇ ਮੀਡੀਅਮ ਤੋਂ ਜਿਹੜੀ ਇਹ ਵਹਿੜ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਹੁੰਦੀ ਹੈ ਇਸ ਵਹਿੜ ਦੀ। ਕੱਦ ਕਾਠ ਸੋਹਣਾ ਤੇ 5-4 ਦਿਨ, 4 3-4 ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਬਾਕੀ 8-7 ਦਿਨ ਵੀ ਪਸ਼ੂ ਲੈ ਕੇ ਜਾ ਸਕਦਾ ਕਿਉਂਕਿ ਤਿਆਰੀ ਆ ਪੂਰੀ ਕਰਨੀ ਆ। ਵੀਰ ਦੱਸ ਰਿਹਾ ਵੀ 25-24 ਲੀਟਰ ਦੂਜੇ ਸੂਬੇ ਜਿਹੜਾ ਮਿਲਕ ਰਿਕਾਰਡ ਇਸ ਦਾ ਰਿਹਾ। ਸੋ ਥਣ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾਉਣੇ ਆ। ਆਹ ਲਓ ਜੀ, ਆਹ ਦੇਖੋ ਜੀ।
ਠੀਕ ਹੈ ਜੀ। ਸੋ ਲੇਵਾ ਹਵਾਨਾ ਦੋਸਤੋ ਬਿਲਕੁਲ ਅਗਾਂਹ ਨੂੰ ਵੀ ਆ ਤੇ ਪਛਾਣ ਨੂੰ ਵੀ ਪ੍ਰੋਪਰ ਤਿਆਰੀ ਕਰਦਾ ਪਿਆ, ਠੀਕ ਆ।
ਪੂਰਾ ਟਾਈਟ ਟਾਈਟ ਪੂਰਾ।
ਤੇ ਹਾਂਜੀ,
ਟਾਈਟ ਪੂਰਾ, ਮੈਂ ਕਿਹਾ ਹਵਾਨਾ ਪੂਰਾ ਟਾਈਟ ਹੈ, ਕੋਈ ਲੰਕਵਾ ਹਵਾਨਾ ਨਹੀਂ ਹੈਗਾ, ਟੁੱਟਵਾ ਹਵਾਨਾ ਨਹੀਂ ਕੋਈ, ਪੂਰਾ ਅੰਡਰ ਟਾਈਟ ਇਹਦਾ ਇਦਾਂ ਰਹਿੰਦਾ।
ਹਾਂ, ਅੱਛਾ ਜੀ, ਕੰਪੈਕਟ ਜਿਹਾ ਆਰਡਰ ਆ, ਇਸੇ ਤਰ੍ਹਾਂ ਰਹੂਗਾ, ਟਾਇਟ ਕਸਮਾਂ ਲੇਵਾ ਰਹੂਗਾ।
ਹਾਂਜੀ, ਇਸੇ ਤਰ੍ਹਾਂ ਰਹੇਗਾ। ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਸੋ ਫਿਕਸ ਜਿਹਾ ਆਰਡਰ ਆ ਦੋਸਤੋ, ਠੀਕ ਆ। ਨਾਰਮਲੀ ਆਪਾਂ ਦੇਖਦੇ ਆ ਜਿਹੜੀ ਬਰੀਡ ਦੇ ਵਿੱਚ ਵੈੜ ਆ, HF breed ਦੀਆਂ ਨੇ, ਕਸਮੇ ਲੇਵੇ ਦੀਆਂ ਤੇ ਕੰਪੈਕਟ ਜਿਹੇ ਆਰਡਰ ਦੀਆਂ ਹੁੰਦੀਆਂ ਨੇ, ਠੀਕ ਆ। ਸੋ ਬਿਲਕੁਲ ਕਸਮਾ ਲੇਵਾ, ਟਾਇਟ ਫਿਕਸ ਜਿਹਾ ਆਰਡਰ ਆ ਤੇ ਲੇਵਾ ਇੱਥੇ ਕੁ ਬਣਾ ਕੇ ਤਿਆਰ ਕਰਨਾ। ਨਾਰਮਲੀ ਦੁੱਧ ਵਾਲਾ ਲੇਵਾ ਹੋਊਗਾ ਜਿੰਨਾ ਬਿਨਾਂ ਕਿਸੇ ਭਲਾ ਭੁਲਾਂ ਤੋਂ, ਠੀਕ ਆ। ਤੇ ਸੁਖਦੇਵ ਬਾਈ ਖੋਲ ਕੇ ਤੋਰਦੇ ਉਹਨੂੰ, ਠੀਕ ਆ।
ਹਾਂਜੀ
ਤੇ ਬਾਕੀ ਆਰਡਰ ਦੀ ਕੁਆਲਿਟੀ ਚੰਗੀ ਆ, ਜਿੱਦਾਂ ਕਿ ਪਹਿਲੇ ਸੂਬੇ ਦੂਜੇ ਸੂਬੇ ਵੀਰ ਉਹਨਾਂ ਨੇ ਬਿਲਕੁਲ ਚਵਾਈ ਕੀਤੀ ਆਪਣੇ ਹੱਥੀ, ਹੁਣ ਤੀਜਾ ਸੂਬਾ ਸੂਣ ਜਾ ਰਹੀ ਆ, ਠੀਕ ਆ। ਸੋ ਹਾਈਟ ਲੈਂਥ ਸੋਹਣੀ ਆ ਬੈਠ ਦੀ ਤੇ ਬਾਕੀ ਲੰਮਾ ਤੋਰ ਦਿਓ ਜੇ ਥੋੜਾ ਜਿਹਾ, ਆਹ ਦੇਖੋ, ਠੀਕ ਆ। ਸੋ ਬਿਲਕੁਲ ਨਾਰਮਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਜਿਹੜੀ ਤੁਸੀਂ ਇਹ ਵੈੜ ਦੇਖ ਰਹੇ ਜੇ। ਸੋ ਕਿਸੇ ਤਰ੍ਹਾਂ ਦਾ ਵਪਾਰ ਦਾ ਕੰਮ ਨਹੀਂ, ਮੈਂ ਪਹਿਲਾਂ ਜ਼ਿਕਰ ਕਰਤਾ, ਠੀਕ ਆ ਜੀ। ਤੇ ਆਰਡਰ ਦੀ ਕੁਆਲਿਟੀ ਇੱਕ ਵਾਰੀ ਬੈਕ ਸਾਈਡ ਤੋਂ ਤੁਸੀਂ ਜ਼ਰੂਰ ਦੇਖੋ, ਠੀਕ ਆ। ਆਹ ਦੇਖੋ ਜੀ, ਠੀਕ ਆ ਜੀ, ਆਹ ਦੇਖੋ, ਹਾਂਜੀ ਹਾਂਜੀ, ਨਾ ਤੋਰ ਲਓ ਵੀਰ ਸੁਖਦੇਵ, ਲਓ ਜੀ, ਠੀਕ ਆ। ਬਾਕੀ ਥਣ ਥੁਣ ਦਾ ਸਾਈਜ਼ ਬਹੁਤ ਵਧੀਆ, ਪਸਮ ਕੇ ਜਿਹੜਾ ਦੋਸਤੋ ਥਣ ਹੋਰ ਵੀ ਕੱਢ ਜਾਂਦੀ ਆ। ਬਾਕੀ ਹੱਥੀ ਚਵਾਈ ਵਾਲਾ ਥਣ ਆ, ਠੀਕ ਆ, ਕੋਈ ਬਾਹਲਾ ਛੋਟਾ ਥਣ ਨਹੀਂ ਹੈਗਾ, ਹੱਥੀ ਚਵਾਈ ਵਾਲਾ ਥਣ ਆ। ਅੱਛਾ ਵੀਰ ਸੁਖਦੇਵ, ਚਵਾਈ ਬਿਲਕੁਲ ਹੱਥੀ ਆ ਜਾਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵਧੀਆ ਚਵਾਈ ਹੈ ਵੀਰ ਜੀ, ਪੂਰੀ ਮੋਟੀ ਧਾਰ ਹੈ।
ਠੀਕ ਆ ਜੀ, ਨਾਰਮਲ ਆਪਾਂ ਹੱਥੀ ਚਵਾਈ ਕਰਦੇ ਆਏ ਆ ਪਿਛਲੇ ਸੂਬਿਆਂ 'ਚ।
ਹਾਂਜੀ ਹਾਂਜੀ ਹਾਂਜੀ, ਨਾਰਮਲ। ਹਾਂਜੀ ਹਾਂਜੀ।
ਤੇ ਸੁਖਦੇਵ ਵੀਰੇ ਮੁੱਲ ਕੀ ਕਰੇਗਾ, ਕੀ ਡਿਮਾਂਡ ਕਰੇਗਾ?
ਮੁੱਲ ਵੀਰ ਜੀ 75,000 ਡਿਮਾਂਡ ਹੈ ਜੀ।
75 ਲੈਣ ਦੇਣ 75 ਕੇ ਬਾਕੀ ਵਿੱਚੋਂ ਛੋਟ ਛੱਪਾ ਕੀ?
ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਕਰਾਂਗੇ ਮਾਨਤਾਨ ਜਿਹੜਾ ਵੀਰ ਆਏਗਾ ਨਾ, ਕਰਾਂਗੇ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, 75,000 ਦੋਸਤੋ ਡਿਮਾਂਡ ਵੀਰ ਨੇ ਕੀਤੀ ਆ, ਲੈਣ ਦੇਣ 75,000 ਆ, ਵਿੱਚੋਂ ਮਾਨਤਾ ਨਾਲ ਮੌਕੇ ਤੇ ਹੋ ਜਾਊਗਾ, ਠੀਕ ਆ। ਸੋ ਵੈੜ ਕੱਦ ਕਾਠ ਦੀ ਸੋਹਣੀ ਹੈ, ਨਸਲ ਜਾਤ ਪੂਰੀ ਆ, ਬਿਲਕੁਲ ਸਟੇਟ ਬੋਨ ਆ, ਸਟੇਟ ਜਿਹੜੀ ਆ ਦੋਸਤੋ, ਠੀਕ ਆ ਜੀ, ਕੰਗਰੋੜ ਤੋਂ ਵੇਖੀਏ ਬਿਲਕੁਲ ਸਟੇਟ ਆ ਤੇ ਬਿਲਕੁਲ ਛੋਟੇ ਕੰਨ ਤੇ ਬਾਕੀ ਬਰੀਕੀ ਜਿਹੜਾ ਵੀਰ ਸਮਝਦਾ ਪਾਰਖੂ ਆ, ਉਹ ਤੁਸੀਂ ਦੇਖ ਹੀ ਲੈਣੀ ਆ, ਠੀਕ ਆ। ਤੇ ਨਸਲ ਬਰੀਡ ਦੇ ਵਿੱਚ ਆ HF breed ਦੀ। ਸੋ ਆਰਡਰ ਕੁਆਲਿਟੀ ਸੋਹਣੀ ਬਣਾ ਕੇ ਤਿਆਰ ਕਰੂਗੀ, ਬਾਕੀ 75,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਤੇ ਨੰਬਰ ਵੀਰ ਸੁਖਦੇਵ ਬੋਲ ਦਿਓ ਆਪਣੇ।
ਨੰਬਰ ਵੀਰ ਜੀ 98156 69133, 98156 69133।
ਹਾਂਜੀ ਹਾਂਜੀ, ਫਿਰ ਬੋਲ ਦਿਓ ਜੀ। ਠੀਕ ਆ ਜੀ।
ਹਾਂਜੀ
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਦੇਵ, ਪਿੰਡ ਪੱਧਰੀ, ਨੇੜੇ ਪਿੰਡ ਸੁਰ ਸਿੰਘ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਜਿਹੜੇ ਵੀਰ ਨੂੰ ਵਹਿੜ ਪਸੰਦ ਆਊਗੀ ਦੋਸਤੋ, ਨਰਖ ਪਰਖ ਤਸੱਲੀ ਘਰ ਆਣ ਕੇ ਕਰ ਲਿਓ, ਕਿਉਂਕਿ ਤਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ ਤੇ ਤਿਆਰੀ ਪੂਰੀ ਮੁਕੰਮਲ ਕਰ ਲੈਣੀ ਆ। 5, 7, 8 ਦਿਨਾਂ ਤੱਕ ਵਹਿੜ ਨੇ ਪੂਰੀ ਤਿਆਰੀ ਕਰਕੇ ਫੇਰ ਸੂਣਾ ਤੇ ਆਰਡਰ ਜਿਹੜਾ ਕੰਪੈਕਟ ਪੂਰਾ ਕਸਮਾਂ ਲੇਵਾ ਰਹੂਗਾ, ਉਹ ਵੀਰ ਨੇ ਪਹਿਲਾਂ ਮੈਂਸ਼ਨ ਕਰਤਾ, ਠੀਕ ਆ ਜੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।